ਖੋ ਪਿਛਲੇ ਦਿਨੀ ਜਿਹੜਾ ਮੈਂ ਸਪੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕੀਤੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸਹੀ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜੀ ਗੱਲਬਾਤ ਨਹੀਂ ਸਾਡੇ ਮਨ 'ਚ ਕੋਈ ਨਹੀਂ ਦੇਖੋ ਪਿਛਲੇ ਦਿਨੀ ਜਿਹੜਾ ਮੈਂ ਸਪੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕੀਤੀ ਤਾਂ ਮੈਂ ਆਜ ਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਮੈਂ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਜਿਹੜਾ ਮੈਂ ਸਕੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕੀਤੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਿਆ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਣੀ